ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਅਧਿਆਪਕਾਂ ਦੀ ਤਨਖਾਹ ਨਾ ਪੈਣ ਤੇ ਅੱਜ ਮਜਬੂਰ ਗੇਟ ਬੰਦ ਕੀਤਾ ਗਿਆ ਅਧਿਆਪਕਾਂ ਦੇ ਵੱਲੋਂ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਧਰਨਾ ਪ੍ਰਦਰਸ਼ਨ ਚੱਲ ਰਿਹਾ। ਤਾਂ ਲੰਮੇ ਸਮੇਂ ਤੋਂ ਉਡੀਕ ਚੱਲ ਰਹੀ ਸੀ ਕਈ ਦਿਨਾਂ ਤੋਂ ਕਿ ਤਨਖਾਹ ਹੈ ਜਿਹੜੀ ਪਾਈ ਜਾਵੇਗੀ। ਰੱਖੜੀ ਤੱਕ ਵੀ ਉਡੀਕ ਸੀ ਕਿ ਰੱਖੜੀ ਵਾਲੇ ਦਿਨ ਵੀ ਸ਼ਾਇਦ ਤਨਖਾਹ ਆ ਜਾਵੇ, ਪਰ ਹਾਲੇ ਤੱਕ ਜਿਹੜੀ ਤਨਖਾਹ ਨਾ ਪੈਣ ਤੇ ਅੱਜ ਅਧਿਆਪਕਾਂ ਦੇ ਵੱਲੋਂ ਗੇਟ ਬੰਦ ਕੀਤਾ ਗਿਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਅਧਿਆਪਕਾਂ ਦੇ ਵੱਲੋਂ ਜਾਮ ਕੀਤਾ ਗਿਆ। ਤਾਂ ਪੰਜਾਬ ਸਰਕਾਰ ਅਤੇ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ ਤਨਖਾਹ ਨਾ ਪਾਈ ਤਾਂ ਵੱਡਾ ਸੰਘਰਸ਼ ਕੀਤਾ ਜਾਵੇਗਾ। ਤਾਂ ਕੀ ਕਹਿਣਾ ਅਧਿਆਪਕਾਂ ਦਾ, ਤੁਸੀਂ ਵੀ ਸੁਣੋ।
ਅੱਜ ਪੰਜਾਬੀ ਯੂਨੀਵਰਸਿਟੀ ਦੇ ਨਾਨ ਟੀਚਿੰਗ ਮੁਲਾਜ਼ਮ ਧਰਨੇ ਤੇ ਨੇ। ਇਹ ਧਰਨਾ ਬਹੁਤ ਦਿਨਾਂ ਤੋਂ ਪਹਿਲਾਂ ਯੂਨੀਵਰਸਿਟੀ ਦੇ ਅੰਦਰ ਚੱਲ ਰਿਹਾ ਸੀ, ਪਰ ਅੱਜ ਮੁਲਾਜ਼ਮ ਮਜਬੂਰ ਹੋ ਗਏ ਕਿ ਇਸ ਧਰਨੇ ਨੂੰ ਤਿੱਖਾ ਰੂਪ ਦਿੱਤਾ ਜਾਵੇ। ਉਹਦਾ ਕਾਰਨ ਕੀ ਹੈ ਕਿ ਹਰ ਮੁਲਾਜ਼ਮ ਦਾ ਜਿਹੜਾ ਦਾਰਮਦਾਰ ਹੈ, ਉਹ ਤਨਖਾਹ ਤੇ ਖੜਾ ਹੁੰਦਾ, ਹਰ ਖਰਚਾ ਖੜਾ ਹੁੰਦਾ, ਬੱਚਿਆਂ ਦੀਆਂ ਫੀਸਾਂ, ਘਰ ਦੇ ਰਾਸ਼ਨ, ਪਰ ਯੂਨੀਵਰਸਿਟੀ ਪ੍ਰਸ਼ਾਸਨ ਨੇ ਇਸ ਮਾਮਲੇ 'ਚ ਮੁਲਾਜ਼ਮਾਂ ਦੀ ਸੁਣੀ ਨਹੀਂ, ਤਾਂ ਇਸ ਕਰਕੇ ਮਜਬੂਰੀ 'ਚ ਮੁਲਾਜ਼ਮਾਂ ਨੂੰ ਅੱਜ ਇਹ ਕਦਮ ਹੈ ਜਿਹੜਾ ਉਹ ਚੱਕਣਾ ਪਿਆ। ਤੇ ਇਹ ਅਸੀਂ ਉਦੋਂ ਤੱਕ ਧਰਨਾ ਬਹਾਲ ਰੱਖਾਂਗੇ ਜਦ ਤੱਕ ਯੂਨੀਵਰਸਿਟੀ ਪ੍ਰਸ਼ਾਸਨ ਸਾਡੀਆਂ ਮੰਗਾਂ ਮੰਨ ਨਹੀਂ।
ਜੀ, ਔਰ ਪੰਜਾਬ ਸਰਕਾਰ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਪਿਛਲੇ ਲ- ਕਈ ਦਿਨਾਂ ਤੋਂ ਅਸੀਂ ਧਰਨੇ ਤੇ, ਸ਼ਾਂਤਮਈ ਧਰਨੇ ਤੇ ਰਜਿਸਟਰਾਰ ਦਫ਼ਤਰ ਕੋਲ ਬੈਠੇ ਸੀ, ਪਰ ਸਰਕਾਰ ਵੱਲੋਂ ਨਾ ਤਨਖਾਹਾਂ ਸਾਡੀਆਂ ਜਾਰੀ ਕੀਤੀਆਂ ਗਈਆਂ, ਨਾ ਯੂਨੀਵਰਸਿਟੀ ਦੇ ਮੁਲਾਜ਼ਮਾਂ ਦੀਆਂ ਜਿਹੜੀਆਂ ਨੇ ਉਹ ਇਲੈਕਸ਼ਨਾਂ ਕਰਵਾਈਆਂ ਜਾ ਰਹੀਆਂ। ਇਸ ਕਰਕੇ ਇਹ ਜਿਹੜਾ ਅੱਜ ਅਸੀਂ ਰੋਸ ਪ੍ਰਦਰਸ਼ਨ ਕੀਤਾ ਹੈ, ਇਹਦੇ ਬਾਰੇ ਅਸੀਂ ਪਹਿਲਾਂ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਲਿਖਤੀ ਰੂਪ ਦੇ ਵਿੱਚ ਵੀ, ਜ਼ਬਾਨੀ ਤੌਰ ਤੇ ਵੀ ਅਸੀਂ ਦੇ ਚੁੱਕੇ ਹਾਂ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਇੱਕੀ ਦਿਨ ਬੀਤ ਜਾਣ ਦੇ ਬਾਵਜੂਦ ਮੁਲਾਜ਼ਮਾਂ ਦੇ ਘਰਾਂ ਦੇ ਵਿੱਚ ਜਿਹੜਾ ਆਟਾ ਖਤਮ ਹੋ ਚੁੱਕਿਆ ਹੈ, ਦਾਲ ਖਤਮ ਹੋ ਚੁੱਕੀ ਹੈ, ਪਰ ਪ੍ਰਸ਼ਾਸਨ ਹੈ ਜਿਹੜਾ ਗੂੜ੍ਹੀ ਨੀਂਦ ਸੁੱਤਾ ਹੋਇਆ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਦੋਂ ਤੱਕ ਇਹ ਜਿਹੜੀਆਂ ਤਨਖਾਹਾਂ ਸਾਡੀਆਂ ਜਾਰੀ ਨਹੀਂ ਕਰਦੇ, ਇਲੈਕਸ਼ਨਾਂ ਨਹੀਂ ਕਰਾਉਂਦੇ, ਇਸ ਤਰ੍ਹਾਂ ਹੀ ਇਹ ਧਰਨਾ ਜਿਹੜਾ ਉਹ ਜਾਰੀ ਰਹੇਗਾ।